ਤ੍ਰਿਲੰਗ ਮਹੱਲਾ ਚੌਥਾ ਹਰ ਕੀਆਂ ਕਥਾ ਕਹਾਣੀਆਂ ਸਾਧ ਸੰਗਤ ਜੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਦੇ ਪਾਸ ਸਿੱਖਣ ਬੇਨਤੀ ਕੀਤੀ ਕਿ ਇਹ ਮਾਰਾ ਪਰਮੇਸ਼ਰ ਦੀ ਪ੍ਰਾਪਤੀ ਵਾਲੀਆਂ ਜਿਹੜੀਆਂ ਕਥਾ ਹੈ ਇੰਨਾ ਕਰਵਾ ਪਰਮੇਸ਼ਰ ਦੀਆਂ ਜਿਹੜੀਆਂ ਕਥਾ ਹਨ ਇਹ ਕੰਨ ਸੁਣਾਈਆਂ ਹਨ ਤਾਂ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ اے ਭਾਈ ਹਰ ਕੀਆਂ ਕਥਾ ਕਹਾਣੀਆਂ ਹਰਿ ਹਰੀ ਅਕਾਲ ਪੁਰਖ ਜੋ ਪਰਮੇਸ਼ਰ ਹੋਇ ਉਸ ਦੀਆਂ ਕਥਾ ਸਰੂਪ ਲਖਣਾ ਦੁਆਰਾ ਤੇ ਪਟਾਸਤੀ ਲਖਣਾ ਦੁਆਰਾ ਜੋ ਕਥਾ ਹਨ ਸਰੂਪ ਲਖਣ ਜਿਹੜਾ ਸਦਾ ਆਦਿ ਸੱਜਗਾਂ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਹੈ ਅਤੇ ਪਟਾਸਤੀ ਲਖਣ ਕਰਤਾ ਅਦਿਕ ਜਿਹੜੇ ਨਾਮ ਹਨ ਕਦੇ ਹੋਣਾ ਉਹਦੇ 'ਚ ਕਦੇ ਨਾ ਹੋਣਾ ਇਹ ਸਵਾ ਪਟਾਸਤੀ ਜਿਵੇਂ ਕਾਉ ਮਨਰੇ ਤੇ ਬੈਠੇਗਾ ਦੱਸਿਏ ਕਿ ਦੇਵਦਾਦਾ ਮੰਦਰ ਕਾਹਨ ਹੈ ਤਾਂ ਦੱਸਦੇ ਕਿ ਕਿਸ ਦੇ ਤੇ ਕਾਮ ਬੈਠਾ ਹੈ ਉਹ ਕਾਮ ਦੱਸ ਜਾਂਦਾ ਵੱਖਰੇ ਮੰਦਰਾਂ ਤੋਂ ਪਰ ਸਦਾ ਨਹੀਂ ਰਹਿੰਦੇ ਹੂ ਕਰਤਾ ਆਦਿ ਕਿ ਸ਼ਬਦ ਹੈ ਜਿਹੜੇ ਇਹ ਜਿਹਨੂੰ ਮਾਇਆ ਸਭ ਲੋਕ ਜਗਮਾਈਦਾ ਉਦੋਂ ਉਹਦਾ ਨਾਮ ਪੈਂਦਾ ਹੈ ਵਾਸਤਵ ਦੇ ਸਰੂਪ ਵਿੱਚ ਨਹੀਂ ਹਨ ਇਸ ਕਰਕੇ ਤਟਸਤੀ ਲਖਣਾ ਦੁਆਰਾ ਜਿਹੜਾ ਕਹਿਣਾ ਉਹਦੇ ਸਰੂਪ ਨੂੰ ਤੇ ਸਰੂਪ ਲਖਣਾ ਜਿਵੇਂ ਮੰਦਰ ਸਾਰਾ ਚੂਨੇ ਗੱਜ ਹੋਵੇ ਉਹਦੇ ਸਰੂਪ ਨੂੰ ਕਰਨ ਕਰਨਾ ਇਹਨੂੰ ਸਾਚੇ ਆਨੰਦ ਰੂਪ ਨੂੰ ਜੋ ਹਮੇਸ਼ਾ ਸਤ ਨਾਮ ਤੇਰਾ ਪਰਾਪੂਰਬਲਾ ਹੈ ਇਹ ਸਰੂਪ ਲਖਣਾਂਗੇ ਇਸ ਪ੍ਰਕਾਰ ਹਰ ਕੀਆਂ ਕਥਾ ਕਹਾਣੀਆਂ ਇਹ ਭਾਈ ਹਰੀ ਦੀਆਂ ਕੈ ਸਰੂਪ ਥਾਂ ਦੇਣ ਵਾਲੀਆਂ ਜੋ ਕਥਾ ਹਨ ਗੀਆਂ ਸਰੂਪ ਲਖਣ ਦਵਾਰਾ ਤੇ ਤਸਤੀ ਲਖਣ ਦਵਾਰਾ ਕਹਾਣੀਆਂ ਸਰਗੁਣ ਸਰੂਪ ਧਾਰ ਕੇ ਜਿਵੇਂ ਭਗਤਾਂ ਦੀ ਰੱਖਿਆ ਕੀਤੀ ਹੈ ਪ੍ਰਹਲਾਦ ਦੀ ਜਿਵੇਂ ਰੱਖਿਆ ਕੀਤੀ ਹਰਨਾਕਸ਼ ਨੂੰ ਮਾਰਿਆ ਇਸ ਪ੍ਰਕਾਰ ਦੇ ਜਿਹੜੇ ਪ੍ਰਸੰਗ ਕਹਾਣੀਆਂ ਹਨ ਗੁਰਮੀਤ ਸੁਣਾਈਆਂ ਤੇ ਬਾਣੀ ਸਤਿਗੁਰੂ ਮਿੱਤਰ ਪਿਆਰੇ ਕਿਰਪ ਨੇ ਕਿਰਪਾ ਕਰਕੇ ਪਰਿਪਰ ਕੇ ਸੁਣਾਈਆਂ ਹਨ ਆਪਦੇ ਗੁਰ ਸਿੱਖਾਂ ਅਧਿਕਾਰੀਆਂ ਪਿਆਰਿਆਂ ਨੂੰ ਬਲਿਹਾਰੀ ਗੁਰ ਆਪਣੇ ਆਪਣੇ ਸਤਿਗੁਰੂ ਨਾਨਕ ਦੇਵ ਗੁਰੂ ਅੰਗਦ ਸਾਹਿਬ ਗੁਰੂ ਅਮਰਦਾਸ ਸਾਹਿਬ ਤੋਂ ਸਰਗੂ ਜਿਉਂthi ਪਾਰਸੇ ਕਿੰਨੇ ਬਿਹਾਰ ਕੁਰਬਾਨ ਜਾਈਏ ਗੁਰ ਕੋ ਬਲ ਜਾਈਏ ਫਿਰ ਪੁਣਾ ਪੁਣਾ ਗੁਰੂ ਸਾਹਿਬ ਤੋਂ ਵਾਰਨੇ ਵਾਰਨੇ ਆਪਣਾ ਆਪ ਕੁਰਬਾਨ ਕਰ ਦਈਏ ਬਿਹਾਰ ਜਾਈਏ ਮਨ ਬਾਣ ਸੀਲ ਕਰਕੇ ਆਏ ਮੇਲ ਗੁਰਸਿੱਖ ਆਏ ਮੇਲ ਫਿਰ ਗੁਰੂ ਸਾਹਿਬ ਦੀ ਸਿੱਖਿਆ ਨੂੰ ਧਾਰਨ ਵਾਲੇ ਗੁਰਸਿੱਖ ਉਸੇ ਕਸਹਿਜ ਕਰ ਜਾਏ ਖੜੋਏ ਭਾਈ ਗੁਰਦਾਸ ਸਾਹਿਬ ਨੇ ਬਚਨ ਕੀਤੇ ਹੈ ਸਾਹਿਬ ਬਸਦਾ ਜਿਹੜਾ ਕਿ ਤੂੰ ਜਾ ਕੇ ਖੜ ਜਾਂਦਾ ਉਹ ਸਿੱਖੀ ਨੂੰ ਪ੍ਰਾਪਤ ਕਰਨ ਵਾਲਾ ਸਿੱਖ ਹੁੰਦਾ ਆਹ ਉਹ ਗੁਰੂ ਸਾਹਿਬ ਦੀ ਸਿੱਖਿਆ ਨੂੰ ਧਾਰਨ ਵਾਲੇ ਗੁਰਸਿੱਖ ਮਿਲੋ ਆਏ ਮਿਲ ਗੁਰਸਿੱਖ ਆਏ ਮੇਰਾ ਆ ਕੇ ਜਿਸ ਪ੍ਰਕਾਰ ਤੂੰ ਮਿਲਿਆ ਹਾਂ ਆ ਕੇ ਮਲਾਉਣਾ ਕਰ ਸਾਨੂੰ ਵੀ ਅਕਾਲ ਪੁਰਖ ਦੇ ਨਾਲ ਹੇ ਗੁਰਸਿੱਖ ਆਸਿ ਸੰਗ ਦੇ ਵਿੱਚ ਜਿਸ ਪ੍ਰਕਾਰ ਸਤਿਗੁਰੂ ਆਪ ਦੇ ਸਰੂਪ ਵਿੱਚ ਮਿਲੇ ਹੋਏ ਹੈ ਤੂੰ ਵੀ ਆ ਕੇ ਗੁਰਾਂ ਨਾਲ ਮਿਲਣਾ ਕਰ ਉਸ ਰੂਪ ਵਿੱਚ ਤੂੰ ਮੇਰੇ ਗੁਰੂ ਕੇ ਪਿਆਰੇ ਭਾਈ ਮੇਰੇ ਸਤਿਗੁਰੂ ਦੇ ਪਿਆਰੇ ਗੁਰਸਿੱਖੋਂ ਅਸੀਂ ਮਨ ਕਰਕੇ ਚਾਹਨੇ ਐ ਬਾਣੀ ਕਰਕੇ ਸਰੀਰ ਕਰਕੇ ਚਾਹਨੇ ਕੇ ਆ ਕੇ ਮਿਲੋ ਤੁਸੀਂ ਰਹਾਉ ਜਿਵੇਂ ਤੁਸੀਂ ਮਿਲਿਓ ਮਿਲਣਾ ਕਰੋ ਸਾਡੇ ਤਾਈ ਰਹਾਉ ਹਰ ਕੇ ਗੁਣ ਹਰ ਭਾਵ ਦੇ ਇਹ ਭਾਈ ਜੋ ਹਰੀ ਅਕਾਲ ਪੁਰਖ ਦੇ ਗੁਣ ਹੈ ਸਤਿ ਕੇ ਨੰਦ ਸਰੂਪ ਪਦ ਪਾਵਨ ਭਗਤੋ ਅੱਜਕ ਇਹ ਹਰੀ ਨੂੰ ਪਾਉਂਦੇ ਹਨ ਜਿਹੜੇ ਤੇ ਗੁਰੂ ਤੇ ਪਾਏ ਉਹ ਸਤਿਗੁਰਾਂ ਦੇ ਪਾਸੋਂ ਗੁਣ ਪ੍ਰਾਪਤ ਕੀਤੇ ਗੁਰੂ ਪਾਤ੍ਰਮ ਪਰਮੇਸ਼ਰ ਦਾ ਰੂਪ ਹਨ ਜਿਨ ਗੁਰ ਕਾ ਬਾਣਾ ਮੰਨਿਆ ਜਿਨ੍ਹਾਂ ਗੁਰ ਸਿੱਖਾਂ ਨੂੰ ਪਾਈ ਸਤਿਗੁਰ ਦੀ ਰਜ਼ਾ ਨੂੰ ਮੰਨਿਆ ਮਾਰੇ ਵੀ ਅੱਗੇ ਚੱਲਦੇ ਹਨ ਗੁਰਮੁਖ ਨਾਮ ਦਾ ਨਿਸ਼ਾਨ ਇਹ ਆਗਿਆ ਹੈ ਮਾਰੇ ਸਾਡੀ ਸਿੱਖਾਂ ਦੇ ਤਾਈ ਤਿੰਨ ਕੁੰਮ ਕੁੰਮ ਜਾਏ ਉਹਨਾਂ ਤੋਂ ਕੁੰਮ ਕੁੰਮ ਵਾਰਨੇ ਵਾਰਨੇ ਜਾਏਗੇ ਆਪਣੇ ਆਪ ਨੂੰ ਕੁਰਬਾਨ ਕਰੀਏ ਵਾਰਨੇ ਫੇਰਨੇ ਜਾਈਏ ਕੁੰਮ ਕੁੰਮ ਕੇ ਪਰਕਮੀਆਂ ਕਰੀਏ ਉਹਨਾਂ ਦੀ ਕਿਉਂ ਆਪਣੇ ਆਪ ਨੂੰ ਕੁਰਬਾਨ ਕਰੀਏ ਵਾਰਨੇ ਜਾਈਏ ਜੇ ਸਤਗੁਰ ਪਿਆਰਾ ਦੇਖਿਆ ਜਿਨ੍ਹਾਂ ਨੇ ਸਤਗੁਰੂ ਨਾਨਕ ਦੇਵ ਗੁਰੂ ਸਾਹਿਬ ਪਿਆਰਿਆਂ ਦੇ ਦਰਸ਼ਨ ਸਾਖਿਆਤ ਕੀਤੇ ਅਸੀਂ ਕਹ ਹਾਂ ਵਾਰੀ ਅਸੀਂ ਦੋਨੋਂ ਪਿਆਰਿਆਂ ਤੋਂ ਬਾਹਰ ਨਹੀਂ ਆਪਣਾ ਆਪ ਕੁਰਬਾਨ ਕਰਦੇ ਹਾਂ ਧੰਨ ਉਹਨਾਂ ਦਾ ਜੀਵਨ ਪਿਆਰਿਆਂ ਦਾ ਜੇ ਗੁਰ ਕੀ ਕੀਤੀ ਚਾਣਨ ਗੁਰੂ ਸਾਹਿਬ ਦੀ ਚਾਕਰੀ ਭਗਤੀ ਕੀਤੀ ਜਿਵੇਂ ਨੌਕਰ ਆਪਣੇ ਪਹਿਰੇ ਵੀ ਡਿਊਟੀ ਤੋਂ ਕਦੇ ਨਹੀਂ ਪਛੜਦਾ ਆ ਗੁਰੂ ਸਾਹਿਬ ਵੀ ਆ ਗਏ ਵੀ ਜਿਹੜੇ ਪੂਰੇ ਰਹਿੰਦੇ ਹਨ ਯੋ ਚਾਹ ਨਾਲ ਕੀਤੀ ਜਾਵੇ ਚਾਕਰੀ ਜਿਨ੍ਹਾਂ ਨੇ ਕੀਤੀ ਹੈ ਭਗਤੀ ਰੂਪ ਚਾਕਰੀ ਤਿੰਨ ਸਤਿ ਬਲਿਹਾਰੀ ਉਨੋਂ ਤੋਂ ਸੈਂਕੜੇ ਵਾਰੀ ਬਿਹਾਰ ਜਾਈਏ ਕੁਰਬਾਨ ਜਾਈਏ ਹਰ ਹਰ ਤੇਰਾ ਨਾਮ ਹੈ ਸੇ ਪਰਮੇਸ਼ਰ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਆਪ ਦਾ ਨਾਮ ਹੈ ਦੁੱਖ ਮੀਟਣ ਹਾਰਾ ਜਮਨ ਮੰਗੇ ਦੁੱਖ ਨੂੰ ਮਟਾਉਣ ਵਾਲਾ ਅਗਿਆਮ ਜਨ ਦੁੱਖਾਂ ਨੂੰ ਸਾਰਿਆਂ ਨੂੰ ਮੀਟਣ ਵਾਲਾ ਹੈ ਬੁਰੇ ਭਲੇ ਅਧਿਆਸ ਆਦਿਕਾਂ ਨੂੰ ਗੁਰ ਸੇਵਾ ਤੀ ਪਾਈਏ ਸੇ ਮਹਾਰਾਜ ਗੁਰਾਂ ਦੀ ਟਹਿਲ ਕਰਕੇ ਅਮਰਤ ਨਾਮ ਆਪ ਦਾ ਪਾਈਦਾ ਹੈ ਗੁਰਮੁਖ ਨਿਸਤਾਰ ਜਿਹੜੇ ਗੁਰਮੁਖ ਬੋ ਇਹ ਉਹਨਾਂ ਦਾ ਨਸ਼ਟਾਰਾ ਸੰਸਾਰ ਤੋਂ ਹੁੰਦਾ ਹੈ ਮੁਖੀ ਗੁਰਾਂ ਦੁਆਰਾ ਕਰਨਾ ਹੁੰਦਾ ਹੈ। ਜੋ ਹਰ ਨਾਮ ਧਿਆਇਂਦੇ ਜਿਵੇਂ ਪੁਰਸ਼ ਮਾਰਾ ਕਰਦਾਰ ਆਪ ਦੇ ਨਾਮ ਨੂੰ ਧਿਆਉਂਦੇ ਹਨ। ਨੀ ਜਨ ਪਰਵਾਨਾ ਉਹ ਪ੍ਰਮਾਣ ਨਹੀਂ ਕਿ ਸਫਲੇਪੁਰਖ ਹਨਗੇ। ਇਹਦੇ ਵਿੱਚੋਂ ਨਾਨਕ ਵਾਰ ਆ। ਉਹਨਾਂ ਦੇ ਵਿੱਚੋਂ ਉਪਰੋਂ ਗੁਰੂ ਸਾਹਿਬ ਜੀ ਕਹਿੰਦੇ ਸੀ ਵਾਰਨੇ ਜਾਣੇ ਆ, ਕੁਰਬਾਨ ਜਾਣੇ ਆ ਭਾਈ। ਸਦਾ ਸਦਾ ਕੁਰਬਾਨ। ਸਦਾ ਸਦਾ ਆਪਾਂ ਵਾਰਦੇ ਹਾਂ, ਸਰਮਨ ਧਨ ਕੁਰਬਾਨ ਕਰਦੇ ਹਾਂ। ਸਾਹ ਹਰ ਤੇਰੀ ਉਸਤ ਹੇ ਪ੍ਰੀਸ਼ ਤੇਰੀ ਉਸਤਤ ਸਿਫਤੋ ਹੈ ਜੋ ਹਰ ਪ੍ਰਭ ਭਾਵ ਹੈ ਜੋ ਹਰੀ ਪ੍ਰਭ ਤੈਨੂੰ ਪਾਉਂਦਾ ਹੈ ਕਿਉਂਕਿ ਅਗਸਤਾਰ ਜੇ ਤਪੀ ਤਪਸਪਤੀ ਵਿਸ਼ੇਖੀਏ ਬਿਆੰਤ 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 ਕੋ ਕਰੰਤ ਪਾਠ ਦੇਖੀਏ ਇਉਂ ਮਾਰਾ ਜੋ ਬਿਆੰਤ ਬਿਆੰਤ ਕਰਕੇ ਆਪ ਦਾ ਸਿਮਨ ਕਰਨ ਹੈ ਪੂਜਾਰਨ ਕਰਨਾ ਇਹ ਤੇਰੀ ਉਸਤ ਹੈ ਜੋ ਹਰ ਪ੍ਰਭ ਭਾਵਾਂ ਜੋ ਹਰੀ ਪ੍ਰਭੂ ਨੂੰ ਪਾਉਂਦਾ ਹੈ ਆਪ ਨੂੰ ਜੋ ਗੁਰਮੁਖ ਪਿਆਰਾ ਸੇਵ ਦੇ ਜਿਹੜੇ ਗੁਰਮੁਖ ਬਣ ਕੇ ਹੈ ਪਿਆਰੇ ਅਕਾਲ ਪੁਰਖ ਤੇਰਾ ਸੇਵਨ ਕਰਦੇ ਹੈ ਤិន ਹਰ ਫਲ ਪਾਵੈ ਉਹਨਾਂ ਨੂੰ ਹਰੀ ਆਪ ਦੀ ਸਰੂਪ ਦੀ ਪ੍ਰਾਪਤੀ ਬ੍ਰਹਮ ਗਿਆਨ ਰੂਪ ਉਹ ਬ੍ਰਹਮ ਆਨੰਦ ਰੂਪੀ ਫਲੋਂ ਪਾ ਲੈਂਦੇ ਐ ਜਿਨ੍ਹਾਂ ਹਰ ਸੇਤੀ ਪਰਹੜੀ ਜਿਨ੍ਹਾਂ ਦੀ ਹਰੀ ਅਕਾਲ ਪੁਰਖ ਆਪ ਦੇ ਨਾਲ ਪਰਹੜੀ ਪ੍ਰੀਤੀ ਲੱਗੀ ਹੋਈ ਐ ਜਿਨ੍ਹਾਂ ਜੀ ਪ੍ਰਭ ਨਾਲ ਉਹਨਾਂ ਦੇ ਹਿਰਦੇ ਦੇ ਨਾਲ ਮਹਾਰਾ ਸਾਹ ਰਹਿਨੇ ਹੋ ਆਪੋ ਉਹ ਜੀ ਕਰਕੇ ਪ੍ਰਭੂ ਤੇਰੇ ਨਾਲ ਮਿਲੇ ਹੋਏ ਰਿਦੇ ਕਰਕੇ ਹਰ ਵਕਤ ਉਹ ਜਪ-ਜਪ ਪਿਆਰਾ ਜੀਵ ਉਹ ਪਿਆਰੇ ਤਾਂ ਵਾਹਿਗੁਰੂ ਪਿਆਰੇ ਨੂੰ ਜਪ-ਜਪ ਕੇ ਹੀ ਆਪਣਾ ਜੀਵਨ ਸਮਝਦੇ ਆ ਜੋ ਪਰਮੇਸ਼ਰ ਦਾ ਜਾਪ ਕਰਨਾ ਹੀ ਜ਼ਿੰਦਗੀ ਹੈ ਮਰਨ ਨੂੰ ਬਿਸਰਨ ਨੂੰ ਗੋਬਿੰਦਾ ਇਰਾ ਗੋਵਿੰਦੋਂ ਪੁਰਨਾਇ ਮਰਨਾ ਹੈ ਜੀਵਨੁ ਹਰਨਾਮ ਭਿਆਵਣਾ ਹੈ ਹਰਨਾਮ ਸਮਾਲੇ ਹਰੀ ਅਕਾਲ ਪੁਰਖ ਆਵਦਾ ਨਾਮ ਮਨ ਬਾਣੀ ਸੇਧ ਕਰਕੇ ਸਮਾਲੇ ਯਾਦ ਕਰਦੇ ਰਹਿੰਦੇ ਹਨ ਉਹ ਜਿਨ ਗੁਣਮੁਖ ਪਿਆਰਾ ਸੇਵ ਜਿਨਾਂ ਮੁਖੀ ਗੁਰੂ ਸਖਤੂ ਨਾਨਕ ਦੇ ਪਿਆਰੇ ਜੋ ਸਾਰਿਆਂ ਦੇ ਹਨ ਉਹਨਾਂ ਦਾ ਸੇਵਨ ਕੀਤਾ ਜਿਨ੍ਹਾਂ ਗੁਰੂਆਂ ਖਾਂ ਪਿਆਰਿਆਂ ਨੇ ਸੇਵਨ ਕੀਤਾ ਹੈ ਪਹਿਲੀ ਵਸਤਾ ਸਾਥ ਸੰਗਤ ਦੀ ਸਤਸੰਗੀ ਦੀ ਹੈ ਦੂਜੀ ਵਸਤਾ ਸੇਵਕ ਦੀ ਹੈ ਤਿੱਜੀ ਅਵਸਥਾ ਸਿੱਖਦੀ ਹੈ ਚੌਥੀ ਅਵਸਥਾ ਸਾਦ ਸੰਗਤ ਜੀ ਗੁਰਮੁਖ ਦੀ ਹੈ ਪੰਜਵੀਂ ਅਵਸਥਾ ਗੁਰਮੁਖ ਦੀ ਹੈ ਛੇਵੀਂ ਅਵਸਥਾ ਗੁਰੂਖ ਪਿਆਰੇ ਦੀ ਹੈ ਸੱਤਵੀਂ ਸਤਗੁਰੂ ਦੀ ਹੈ ਇਉਂ ਜਿਨ੍ਹਾਂ ਨੂੰ ਪਿਆਰੇ ਸਤਗੁਰੂ ਛਟਵੀਂ ਭੂਮਿਕਾ ਵਾਲੇ ਜਿਵੇਂ ਹਨ ਪਦਾਰਥਾ ਭਾਵਨੀ ਵਾਲੇ ਯੋ ਜਿਨਾਂ ਨੇ ਸਰਗੂ ਪਿਆਰਿਆਂ ਦਾ ਸੇਵਨ ਕੀਤਾ ਹੈ ਤਿੰਨ ਕਉ ਘੁੰਮ ਜਾਇਆ ਉਹਨਾਂ ਤੋਂ ਕਉ ਵਾਰ ਨਹੀਂ ਜਾਇਆ ਕਰਦੇ ਹਾਂ ਹਰ ਵਾਰ ਕੁਰਬਾਨ ਜਾਣੇ ਹਾਂ ਓਏ ਆਪ ਛੁੱਟੇ ਪਰਵਾਰ ਤੇ ਉਹ ਗੁਰੂ ਕਿਥੇ ਆਇਆ ਆਪਣੇ ਪਰਿਵਾਰ ਦੇ ਸਮੇਤ ਪੁੱਤਰ ਧੀਆਂ ਦੇ ਸਮੇਤ ਛੁੱਟ ਗਏ ਮੁਕਤ ਹੋ ਗਏ ਪਰਿਵਾਰ ਦੇਵੀ ਸੰਪਦਾ ਆਸਲੀ ਸੰਪਦਾ ਦੀ ਕਾਇਤ ਨੂੰ ਛੁਟ ਆ ਕੇ ਛੁਟ ਗਏ ਹਨ ਸਭ ਜਗਤ ਛਡਾਇਆ ਸਾਰੇ ਜਗਤ ਨੂੰ ਵੀ ਉਹਨਾਂ ਨੇ ਉਪਦੇਸ਼ ਦੇ ਕੇ ਛਡਾਇਆ ਤਾਂ ਜੰਮਣ ਮਰਨ ਦੇ ਬੰਧਨਾਂ ਤੋਂ ਗੁਰ ਪਿਆਰਾ ਹਰ ਸਿਵਿਆ ਪਿਆਰੇ ਸਤਿਗੁਰਾਂ ਦੁਆਰਾ ਜਿਨ੍ਹਾਂ ਨੇ ਅਕਾਲ ਪੁਰਖ ਦਾ ਸੇਵਨ ਭਜਨ ਕੀਤਾ ਹੈ ਗੁਰ ਧੰਨ ਗੁਰ ਧੰਨ ਗੁਰ ਧੰਨ ਪਿਆਰੇ ਸਤਿਗੁਰਾਂ ਦੁਆਰਾ ਜਿਨ੍ਹਾਂ ਨੇ ਪਰਮੇਸ਼ਰ ਦਾ ਸੇਵਨ ਕੀਤਾ ਹੈ ਉਹ ਸਤਿਗੁਰੂ ਜੀ ਪਿੱਛੇ ਵੀ ਧੰਨ ਸੀ ਹੁਣ ਵੀ ਧੰਨ ਅੱਗੇ ਨੂੰ ਵੀ ਧੰਨ ਹੋਣਗੇ ਤਨੁਸਤ ਗੁਰੂ ਦੇ ਮਾਤਾ ਪਿਤਾ ਤਨਗੁਰੂ ਸਾਹਿਬ ਆਪ ਤਨ ਤਨਗੁਰੂ ਕਾ ਪਿਤਾ ਮਾਤਾ ਤਨਗੁਰੂ ਸੋ ਸੋ ਤਨਗੁਰੂ ਗੁਰ ਧਨ ਗੁਰ ਧਨੋ ਗੁਰੂ ਸਾਹਿਬ ਤਨਤਾ ਦੇ ਯੋਗ ਉਹ ਸਿੱਖਾਂ ਨੂੰ ਬਣਾਉਂਦੇ ਆ ਆਪ ਗੁਰੂ ਸਾਹਿਬ ਤਨਤਾ ਦੇ ਜੋ ਗੁਰਸਾਹਿਬ ਸਵਾਸੇ ਗੋੜਹਾਰ ਮਾਰਗ ਦੱਸਿਆ। ਪੁਰਾਣ ਅਕਾਲ ਕੁਝ ਵੀ ਪ੍ਰਾਪਤੀ ਦਾ ਭਗਤੀ ਸਹਿਜ ਗਿਆਨ ਮਾਰਗ ਰਸਤਾ ਦੱਸਿਆ ਹੈ। ਗੁਰਪੁੰਨ ਵੱਡ ਪੁੰਨੋ। ਸਾਰਿਆਂ ਪੁੰਨਾਂ ਚੋਂ ਗੁਰੂ ਸਾਹਿਬ ਦਾ ਹੀ ਵੱਡਾ ਪੁੰਨ ਹੈ। ਜਿਹੜਾ ਪਰਮੇਸ਼ਰ ਦਾ ਰਸਤਾ ਦੱਸਿਆ। ਪੁੰਨੀ ਪੁਰਖ ਜਿੰਨੇ ਆ ਦੁਨੀਆ ਦੇ ਉਹਨਾਂ ਸਾਰੇ ਜੋ ਵੱਡਾ ਇਹ ਪੁੰਨ ਕੀਤਾ ਪਰਵਕਾਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ। ਪੁੰਨ ਜੋ ਗੁਰੂ ਪਵਿੱਤਰ ਰੂਪ ਹਨ। ਉਹਨਾਂ ਨੇ ਵੱਡਾ ਪੁੰਨ ਕੀਤਾ ਸਾਨੂੰ ਆਪਦੇ ਸਰੂਪ ਚ ਮਿਲਣ ਦਾ ਜੋ ਉਪਨੇਸ਼ ਬਖਸ਼ਿਆ ਹੈ ਜੋ ਗੁਰਸਿੱਖ ਗੁਰਸੇਵ ਦੇ ਜੋ ਭਾਈ ਗੁਰੂ ਸਾਹਿਬ ਦੇ ਸਿੱਖ ਆਪਣੇ ਆਪ ਨੂੰ ਮੰਨ ਕੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਭਜਨ ਕਰਦੇ ਹਨ ਤੇ ਪੁੰਨ ਪ੍ਰਾਣੀ ਉਹ ਪੁੰਨ ਪਵਿੱਤਰ ਪ੍ਰਾਣੀ ਹਨ ਉਹ ਪੁੰਨ ਵਾਲੇ ਪ੍ਰਾਣੀ ਹਨ ਪੁੰਨੀ ਪੁਰਖ ਹਨਗੇ ਜਨ ਨਾਨਕ ਤਿੰਨ ਕਉ ਵਾਰ ਸਤਿਗੁਰੂ ਜੀ ਕਹਿੰਦੇ ਉਹਨਾਂ ਤੁਸੀਂ ਵਾਰਨੇ ਕੁਰਬਾਨ ਜਾਣੇ ਹੋ ਸਦਾ ਸਦਾ ਕੁਰਬਾਨ ਸਦਾ ਸਦਾ ਮਨਮਾਨੀ ਸੀ ਕਰਕੇ ਤਿੰਨਾਂ ਕਾਲਾਂ ਦੀ ਕੁਰਬਾਨ ਬਲਿਹਾਰ ਜਾਣੇ ਹਨ ਗੁਰਮੁਖ ਸਖੀ ਸਹਿਇਲਿਆ ਜਿਹੜੇ ਗੁਰਮੁਖ ਹਨਗੇ ਉਹ ਵਾਹਿਗੁਰੂ ਦੇ ਪਿਆਰੀਆਂ ਸਖੀਆਂ ਦੀਆਂ ਹਨ ਇਹ ਸੇਹਲੀਆਂ ਪਿਆਰੀਆਂ ਹਨ ਪਰਮੇਸ਼ਰ ਦੀਆਂ ਸਖੀ ਸਰਦਾ ਵਾਲੀਆਂ ਹਨ ਸੇਹਲੀਆਂ ਭਗਤੀ ਵਾਲੀਆਂ ਹਨ ਇਹ ਆਪ ਹਰ ਭਾਈਆ ਉਹ ਆਪ ਕਰਦਾਰ ਨੂੰ ਭਾਗੀਆਂ ਜਿਨ੍ਹਾਂ ਦੀ ਸਰਦਾ ਤੇ ਭਗਤੀ ਹੈ ਹਰਦਰਗ ਹੈ ਪਹਿਨਾਈਆ ਹਰੀ ਦੀਰਗਾ ਸੱਚਖੰਡ ਵਿੱਚ ਉਹ ਜਸ ਰੂਪੀ ਸਰੂਪ ਆਉ ਕਰਕੇ ਪਹਿਨਾਈਆਂ ਗਈਆਂ ਹਨ ਬ੍ਰਹਮ ਗਿਆਨ ਰੂਪੀ ਸਰੂਪ ਆਉ ਕਰਕੇ ਪਨਾਈਆਂ ਗਈਆਂ ਨੇ ਹਰੀ ਦੀਰਗਾ ਜੋ ਦਰ ਅੰਦਰ ਗਏ ਜਗਾ ਹੈ ਸਰੂਪ ਰੂਪੀ ਉਸ ਵਿੱਚ ਤੁਰੀਆ ਪਦ ਰੂਪ ਉਹਨਾਂ ਨੂੰ ਬ੍ਰਹਮ ਗਿਆਨ ਦਾ ਸਰੂਪਾ ਦੇ ਕੇ ਪਹਿਰਾਤਾ ਮਹਾਰਾਜ ਜਿੰਨ ਜਸ ਰੂਪੀ ਪੋਸ਼ਾਕ ਪਹਿਨਾਈ ਹੈ ਔਰ ਆਪ ਗੱਲ ਦਾ ਸਾਧ ਸੰਗਤ ਦੇ ਉਹਨਾਂ ਨੂੰ ਭਗਤੀ ਰੂਪ ਸਰੂਪਾ ਕਰਕੇ ਪਹਿਨਾਇਆ ਗਿਆ ਹੈ ਔਰ ਆਪ ਗੱਲ ਲਾ ਇਸ਼ਰੀਆ ਬਹਿਲ ਪ੍ਰਹਨਾਪ ਉਹਨਾਂ ਨੂੰ ਅਪਿਹਿ ਨਿਸ਼ਚੇ ਰੂਪੀ ਗਲ ਕੰਠ ਕੇ ਲਾਇਆ ਹੈ ਲਾਲੀਆਂ ਹਨ ਨਾਮ ਤੇ ਆਏ ਦੀ ਜਿਹੜੇ ਗੁਰਮੁਖ ਅਧਿਕਾਰੀ ਬਣ ਕੇ ਮਨਮੁਖ ਤਾਂ ਹਰ ਹਰ ਕਰ ਛੱਕੇ ਮੈਲ ਨਸ ਕੀਤ ਹੋਏ ਜਿਹੜੇ ਗੁਰਮੁਖ ਬਣ ਕੇ ਗੁਰਦਾਰਾ ਮਹਾਰਾਜ ਦੇ ਨਾਮ ਨੂੰ ਪਿਆਉਂਦੇ ਹਨ ਤਿਨ ਦਰਸ਼ਨ ਦੀਜੈ ਉਹਨਾਂ ਦੇ ਦਰਸ਼ਨ ਮਾਰਾ ਸਾਨੂੰ ਵੀ ਦਿਓ ਜਿਵੇਂ ਉਹਨਾਂ ਨੂੰ ਦਰਸ਼ਨ ਤੇ ਤਿਨਾਂ ਦੁਆਰਾ ਸਾਨੂੰ ਵੀ ਆਪ ਦੇ ਕੋਲ ਤੇ ਦਰਸ਼ਨ ਬਖਸ਼ੋ ਹਾਮ ਤਿਨ ਕੇ ਚਰਨ ਪਖਾੜੀ ਉਹ ਵੀ ਉਹਨਾਂ ਪਿਆਰਿਆਂ ਦੇ ਚਰਨਾਂ ਨੂੰ ਪਖਾੜ ਦੇ ਧੋਣੇ ਆ ਉਹਨਾਂ ਦੇ ਚਰਨਾਂ ਨੂੰ ਪਖਾੜ ਦੇ ਪਖ ਪਖ ਲੈਣੇ ਆ ਉਹਨੇ ਚਰਨਾਂ ਨੂੰ ਪੇਖਣਾ ਕਰਦੇ ਹਾਂ ਢੋੜ ਕੋਲ ਕੋਲ ਪੀਜੇ ਉਹਨਾਂ ਪਿਆਰੇਆਂ ਚਰਨਾਂ ਦੀ ਧੂੜ ਨੂੰ ਕੋਲ ਕੋਲ ਕੇ ਸਜੇ ਕਹਿੰਦੇ ਚੰਨ ਨੂੰ ਪੀਣਾ ਕਰੀਏ ਧੂੜ ਸਰਦਾ ਉਹਨਾਂ ਦੀ ਕੋਲ ਕੇ ਆਪਣੇ ਆਪ ਨੂੰ ਕੁਰਬਾਨ ਕਰਕੇ ਕੋਲ ਕੇ ਦੇਹ ਮਨ ਨੂੰ ਮੇਟ ਕਰਕੇ ਪੀਜੇ ਪੀਣਾ ਕਰੀਏ ਪ੍ਰਾਪਤ ਕਰੀਏ पान ਸੁਪਾਰੀ ਖਾਤੀਆਂ ਜਿਹੜੀਆਂ ਔਸਤਰੀਆਂ ਜਿਹੜੇ ਪੁਰਖ ਪਾਨਾ ਨੂੰ ਚਬਣ ਕੇ ਲੱਗੇ ਰਹਿੰਦੇ ਐ ਤੇ ਸੁਪਾਰੀਆਂ ਖਾਂਦੀਆਂ ਰਹਿੰਦੀਆਂ ਹਨ ਹਰ ਵਕਤ ਮੁਖ ਬੀੜੀਆਂ ਲਾਈਆਂ ਹੂਆਂ ਵਿੱਚ ਬੀੜੀਆਂ ਲਾਈਆਂ ਹਨ ਗੰਦੀ ਬਦਬੂ ਆਉਂਦੀ ਹੈ ਟੱਟੀ ਨਾਲੋਂ ਭੈੜਾ ਮੂੰਹ ਲੱਗਦਾ ਹੈ ਜਿਹੜੇ ਬੀੜੀਆਂ ਨੂੰ ਪੀਂਦੇ ਐ ਇਹੋ ਮੂੰਹ 'ਚ ਬੀੜੀਆਂ ਲਾਉਂਦੇ ਤਮਾਕੂ ਪੀਂਦੇ ਹਨ ਜਿਹੜੇ ਪੁਰਖ ਇਸੇ ਪ੍ਰਕਾਰ ਮੂੰਹ ਦੇ ਤੇ ਬੀੜੀਆਂ ਬੰਦੀਆਂ ਲਾਈਆਂ ਹੋਣਗੀਆਂ ਹਮੇਸ਼ਾ ਆਜਕ ਆਪਣੇ ਮੱਥੇ ਦੇ ਉੱਤੇ ਬੰਦੀ ਹੁੰਦੀ ਹੈ ਗਹਿਣਾ ਉਹ ਲਾਈਆਂ ਹੋਈਆਂ ਨੇ ਇਹ ਬੀੜੀਆਂ ਪਾਨਾਂ ਦੇ ਬੀੜੇ ਲਾ ਲਾ ਕੇ ਮੂੰਹ ਦੇ ਚਿਚਕਦੀਆਂ ਨੇ ਅੱਜ ਕੱਲ ਦੇ ਨਵੇਂ ਹੀ ਚੱਲੇ ਜਰਦਾ ਖਾਂਦੇ ਆ ਜਿਹੜੇ ਮਾਜੇ 'ਚ ਬੜਾ ਭਾਰੀ ਰਿਵਾਜ ਹੈ ਤਮਾਕੂ ਚੱਬਣ ਨੂੰ ਜਰਦਾ ਕਹਿੰਦੇ ਆ ਇਹ ਮੂੰਹ 'ਚ ਇਸ ਪ੍ਰਕਾਰ ਦੀਆਂ ਗੰਦੀਆਂ ਬੀੜੀਆਂ ਜਿਹੜੇ ਲਾਉਂਦੇ ਹਨ ਹਰ ਹਰ ਕਦੇ ਨਾ ਚੀਤੇ ਐਸੇ ਮੁਰਖਾਂ ਨੂੰ ਹਰ ਹਰ ਪਰਮੇਸ਼ਰ ਨੂੰ ਕਬੀਰ ਜੀ ਨੇ ਕਿਹਾ ਹੈ ਕਬੀਰ ਉਜੇਰ ਪਹਿਰੇ ਕਾਪੜੇ ਪਾਨ ਸਪਾਰੀ ਖਾਹੇ ਇਸ ਪ੍ਰਕਾਰ ਸਾਲ ਸੰਗਤ ਜੀਓ ਬਾਦੇ ਜੰਪੁਰ ਜਾ ਵਾਖ ਰਹੇ ਹਾਂ ਮੈਂ ਸੋ ਪਰਮੇਸ਼ਰ ਦਾ ਨਾਮ ਨਹੀਂ ਜਿਨ੍ਹਾਂ ਨੇ ਕਦੇ ਚੇਤੇ ਆਏ ਸੇ ਪੁਰਖਾਂ ਨੂੰ ਹੋ ਜੰਮ ਪਕੜ ਚਲਾਈਆ ਉਹ ਜਵਾਨ ਪਕੜ ਕੇ ਚਲਾਰੀਆਂ ਤੋੜ ਲੀਆਂ ਐਸੀ ਆਗੁਣਾ ਵਾਲੇ ਪੁਰਖਾਂ ਨੂੰ ਧਰਮ ਵਿਜੇ ਮੁਗ ਸ਼ਾਸਤਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਲਿਖਿਆ ਸਿੱਖਾਂ ਨੂੰ ਉਪਦੇਸ਼ ਦਿੰਦਿਆਂ ਹੋਇਆਂ ਕਿਹਾ ਕਿ ਗੁਰਸਿੱਖੋ ਜਿਹੜੇ ਤਮਾਕੂ ਪੀਂਦੇ ਆ ਉਹਨਾਂ ਨੂੰ ਕੁੱਤਿਆਂ ਦਾ ਬਿਸਕਾ ਖਵਾਇਆ ਜਾਂਦਾ ਹੈ ਜਿਹੜੇ ਸ਼ਰਾਬ ਪੀਂਦੇ ਉਹਨੂੰ ਕੁੱਤਿਆਂ ਦਾ ਪਿਸ਼ਾਬ ਪਿਆਇਆ ਜਾਂਦਾ ਹੈ ਇਹ ਡੰਡ ਮਿਲਦਾ ਉਹਨੂੰ ਦਰਗਾਹ ਵਿੱਚ ਐਸੇ ਆਦਮੀਆਂ ਨੂੰ ਸੋਇ ਇਸ ਪ੍ਰਕਾਰ ਜੰਮ ਪਕੜ ਚਲਾਇਆ ਜਵਨ ਪਕੜ ਕੇ ਚਲਾ ਲੀਆਂ ਤੋੜ ਲੀਆਂ ਹਨ ਰੂਹਾਂ ਜਿਨ ਹਰ ਨਾਮਾ ਹਰ ਜੀਤੇ ਜਿਨਾਂ ਦੇ ਹਰੇਕ ਨਾਮਾ ਵਿੱਚੋਂ ਹਰੀ ਦੇ ਨਾਮ ਦੇ ਤਾਂ ਹੀ ਕੀਤੇ ਕੀਤਾ ਹੈ ਹਰ ਵਕਤ ਫਿਰਦਾ ਔਰ ਧਾਰੇ ਰਿਦੇ ਦੇ ਔਰ ਅੰਦਰ ਵੀ ਜਿਨੇ ਧਾਰਿਆ ਵਸਾਇਆ ਹੈ ਜਿਨ ਜਮ ਨੇੜ ਨਾ ਆਵੇ ਉਹਨਾਂ ਦੇ ਭਾਈ ਜਮਦੂਤ ਵੀ ਨੇੜੇ ਨਹੀਂ ਆ ਸਕਦੇ ਧਰਮ ਰਾਜਾ ਦੇ ਦੂਤ ਨੇੜੇ ਨਹੀਂ ਆ ਸਕਦੇ ਜਮਨ ਮਰਨ ਦਾ ਦੁੱਖ ਵੀ ਜਮਾਨਾ ਵੀ ਨੇੜੇ ਨਹੀਂ ਆ ਸਕਦੇ ਗੁਰਸਿੱਖ ਗੁਰ ਪਿਆਰੇ ਉਹ ਗੁਰੂ ਸਾਹਿਬ ਦੇ ਪਿਆਰੇ ਗੁਰਸਿੱਖ ਹਨਗੇ ਹਰ ਕਾ ਨਾਮ ਨੇ ਗੁਰੂ ਜੀ ਤੋਂ ਸੂਖੀ ਪਿਆਰੇ ਗੁਰਸਿੱਖਾਂ ਨੂੰ ਗੁਰੂ ਕੇ ਹਰ ਕਾ ਨਾਮ ਨਿਧਾਨ ਹੈ ਫਿਰ ਭਾਈ ਪਰਮੇਸ਼ਰ ਦਾ ਨਾਮ ਵੀ ਖਜ਼ਾਨਾ ਹੈ ਮਹਾਰਾਜ ਸਾਹਿਬ ਕਹਿੰਦੇ ਹਨ ਕੋਈ ਗੁਰਮੁਖ ਜਾਣੇ ਕੋਈ ਬੀੜੀਆਂ ਨਾਲ ਤਿਲ ਪਿਛਾਪੇ ਆਦਿਕਾਂ ਦਾ ਵੀ ਅਰਥ ਕਰਦੇ ਹਨ ਕਰੇ ਤੇ ਬੀੜੀਆਂ ਪਾਨਾਂ ਦੀਆਂ ਬੀੜੀਆਂ ਆਦ ਕ ਸਮਝਣੀਆਂ ਹੈ ਗੁਰਮੁਖ ਹਰ ਦਾ ਨਾਮ ਨਿਧਾਨ ਹੈ ਪਰਮੇਸ਼ਰ ਦਾ ਨਾਮ ਹੀ ਇੱਕ ਖਜ਼ਾਨਾ ਹੈ ਮਹਾਰਾ ਕਹਿੰਦੇ ਹਨ ਕੋਈ ਗੁਰਮੁਖ ਜਾਣ ਕੋਈ ਕੋਈ ਗੁਰਮੁਖ ਹੈ ਜਰੇ ਗੁਰਾਂ ਦੇ ਉਪਦੇਸ਼ ਦੁਆਰਾ ਜਾਣਦੇ ਆ ਧਾਰਨ ਕਰਦੇ ਹੰ ਨਾਨਕ ਜਿਨ ਸਤਗੁਰੂ ਭੇਟੇ ਆ ਸਤਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਨੂੰ ਪੂਰਨ ਸਤਗੁਰੂ ਸੱਚੇ ਪਾਤਸ਼ਾਹ ਭੇਟਿਆ ਮਿਲੇ ਹਨ ਰੰਗ ਰਲੀਆਂ ਮਾਣੋ ਉਹ ਰੰਗ ਆਨੰਦ ਸਰੂਪ ਦੀਆਂ ਰਲੀਆਂ ਖੁਸ਼ੀਆਂ ਮਾਣਦਿਆਂ ਵਾਹਿਗੁਰੂ ਚ ਲੀਨ ਹੋ ਕੇ ਸਤਗੁਰ ਦਾਤਾ ਆਖੀਏ ਭਾਈ ਸਤਗੁਰੂ ਸਾਹਿਬ ਜੀ ਅਮਰਤ ਨਾਮ ਦੇ ਦਾਤੇ ਹੈ ਬ੍ਰਹਮ ਗਿਆਨ ਦੇ ਮੁਕਤੀ ਦੇ ਪ੍ਰੇਮ ਦੇ ਦਾਕੇ ਕਹੀਦੇ ਹਨ ਕਰੇ ਪਸਾਰ ਜਿਨ੍ਹਾਂ ਤੇ ਤੁਸ ਪ੍ਰਸੰਨ ਹੁੰਦੇ ਐ ਉਹਨਾਂ ਨੂੰ ਪਸਾਰ ਨਾ ਦਾਤ ਦਾ ਹੈ ਪਸੰਨ ਹੋ ਪ੍ਰਸੰਨ ਹੋ ਕੇ ਦਾਤ ਦੇਣਾ ਕਰਦੇ ਆ ਬ੍ਰਹਮ ਗਿਆਨ ਦੀ ਨਾਮ ਦੀ ਆਉ ਗੁਰ ਬਿਟਹੁ ਸਤਿ ਬਾਾਰੇ ਅਜਿਹਾ ਸਤਗੁਰੂ ਅਮਰਦਾਸ ਮਹਾਰਾਜ ਤੋਂ ਸੈਂਕੜੇ ਵਾਰੀ ਚੌਥੇ ਪਾਸੇ ਕਹਿੰਦੇ ਵਾਰ ਨਹੀਂ ਜਾਂਦੇ ਹਾਂ ਜਿੰਦ ਦਿੱਤੜਾ ਨਾ ਜਿਨ੍ਹਾਂ ਸਤਗੁਰਾਂ ਅਮਰ ਤੇ ਨਾਮ ਦੀ ਦਾਤ ਨੂੰ ਦੇਣਾ ਕੀਤਾ ਬਖਸ਼ਿਸ਼ ਕੀਤੀ ਹੈ ਸੋ ਧੰਨ ਗੁਰੂ ਸਾਹਿਬ ਸੋ ਧੰਨ ਗੁਰੂ ਨਾਨਕ ਦੇਵ ਜੀ ਧੰਨ ਗੁਰੂ ਅੰਗਦ ਸਾਹਿਬ ਜੀ ਸ਼ਾਹਵਾਸ ਗੁਰੂ ਅਮਰਦਾਸ ਸਾਹਿਬ ਦੇ ਮਨ ਮਾਨਿ ਸ਼੍ਰੀ ਕਰਕੇ ਧੰਤਾਵੇ ਜੋਗ ਹਨ ਸੋ ਗੁਰੂ ਸਾਹਿਬ ਦੇ ਮਾਤਾ ਪਿਤਾ ਵੀ ਧੰਨ ਹਨ ਗੁਰੂ ਵੀ ਸਾਦਾ ਧੰਤਾ ਯੋਗ ਧੰਵਾਦ ਹੈ ਨਾਰਾਇਡਾ ਹਰ ਦੀ ਸਨੇਹਾ ਜੋ ਹਰੀ ਦੀ ਪ੍ਰਾਪਤੀ ਦਾ ਉਪਦੇਸ਼ ਦੇਣੂ ਸਨੇਹਾ ਦਿੰਦਿਆਂ ਮਹਾਵਾਕ ਰੂਪ ਹਉ ਵੇਖ ਵੇਖ ਗੁਰੂ ਵਿਗਸੇ ਆ ਅਸੀਂ ਤਾਂ ਗੁਰੂ ਸਾਹਿਬ ਦੇ ਦਰਸ਼ਨ ਵੇਖ ਵੇਖ ਕੇ ਖਿਰਦਾ ਸਾਡਾ ਚਿਤ ਪ੍ਰਸੰਨ ਹੁੰਦਾ ਹੈ ਗੁਰ ਸਤਗੁਰ ਦੀਹਾ ਗੁਰ ਸੱਚੇ ਪਾਤਸ਼ਾਹ ਜੀ ਜੋ ਅਮਰਤ ਨਾਮ ਨੂੰ ਦੇਹਾ ਦੇਣ ਵਾਲੇ ਹੈ ਜੋ ਗੁਰੂ ਸਾਹਿਬ ਦੀ ਦੇਹ ਹੈ ਸਭ ਕੇ ਜਨ ਅਨਸੂਰ ਮਹਾਰਾ ਦਾ ਸਰੂਪ ਹੈ ਗੁਰਮੂਰਤ ਗੁਰਸਬਦ ਭਾਈ ਗੁਰਦਾਸ ਜੀ ਨੇ ਦੱਸਿਆ ਇਹ ਸਤ ਗੁਰੂ ਸਾਹਿਬ ਦੀ ਸ਼ਬਦ ਰੂਪ ਦੇਹ ਨੂੰ ਵੇਖ ਕਰਕੇ ਤਨ ਰੂਪ ਮਾਰਨ ਕੇ ਹੈ ਭਾਈ ਨੰਦ ਲਾਲ ਨੂੰ ਤੀਨ ਰੂਪ ਹੈ ਮੋਹਿ ਕੇ ਸੁਣੋ ਆਨੰਦ ਚਿਤ ਲਾਏ ਨਿਰਗੁਣ ਸਰਗੁਣ ਗੁਰ ਸ਼ਬਦ ਕਹੋ ਤੋਹ ਸਮਝਾਏ ਇੱਕ ਤਾਂ ਨਿਰਗੁਣ ਸਰੂਪ ਹੈ ਇੱਕ ਰੂਪ ਤਉ ਗੁਣ ਤੇ ਪਰੇ ਨੀਤ ਮੇਰ ਜੇ ਬੇਰ ਉਚਾਰੇ ਮੇਤ ਮੇਤ ਜੀ ਨੂੰ ਵੇਦ ਕਹਿੰਦਾ ਐਸਾ ਨਿਰਗੁਣ ਸਰੂਪ ਆ ਰੂਪ ਨਾ ਰੇਖਾ ਨਾ ਅੰਕਸ਼ ਤ੍ਰੈ ਗੁਣ ਤੇ ਪ੍ਰਪਨ। ਇਹ ਕੋ ਸਰਗੁਣ ਸਰੂਪ ਹੈ ਸਾਡਾ। ਜੋ ਜਿਵੇਂ ਸਿਸ਼ਟ ਦੇ ਤਾਰਨ ਬਾਅਦ ਤੇ ਦਾਸ ਰੂਪ ਧਾਰਨ ਕੀਤੇ ਹਨਗੇ। ਗੁਰਸਿੱਖ ਬਾਣੀ ਵਿੱਚ ਦੱਤੇ ਜਿਹੜੇ ਹਨ ਉਹ ਸਾਡੇ ਰਹਿਤ ਸਾਹਿਬ ਦੇ ਪਾਂਚੋਂ ਮਿਲੈ। ਮਨੂ ਸਰੂਪ ਤਾਂ ਦੇਖੋ ਤੇ ਲੈ ਭਲੇ। ਜਿਹੜੇ ਰਹਿਣੀ ਦੇ ਸਾਹਿਬ ਪਾਂਜੀ ਗੁਰਸਿੱਖ ਮਿਲਨ ਸਾਡਾ ਸਰੂਪ ਹੈ। ਇਹ ਗੁਰਸਿੱਖਾਂ ਨੂੰ ਮਾਰਨ ਆਪ ਦਾ ਸਰੂਪ ਦੱਸਿਆ ਸਰਗੁਣ ਸਰੂਪ ਇਹ ਸਰਵਪੀਛਾ ਸਰੂਪ ਹੈ ਇਹ ਸ੍ਰੀ ਗੁਰੂ ਸਾਹਿਬ ਜੀ ਦਾ ਜਿਹੜਾ ਸ਼ਬਦ ਹੈ ਸ਼ਬਦ ਬਾਣੀ ਗੁਰੂ ਮਹਾਰਾਜ ਸਾਹਿਬ ਜੀ ਅੰਮ੍ਰਿਤ ਰੂਪ ਬਾਣੀ ਹੈ ਇਹ ਸ਼ਬਦ ਦੇ ਵੀ ਜਿਹੜਾ ਅੱਖਰ ਰੋਮ ਰੋਮ ਜਿਹੜੇ ਹੈ ਇਹ ਅੱਖਰ ਰੋਮ ਰੋਮ ਮਾਰ ਰਹੇ ਹਨ ਰਾਗ ਜਿਹੜੇ ਅੰਗ ਹਨ ਜਗਜੀਤ ਸਾਹਿਬ ਮੁਖ ਹੈ ਬ੍ਰਹਮ ਗਿਆਨ ਸੱਚੇ ਪਰਸ਼ਰਾ ਚਿਹਰਾ ਹੈ ਅਤੇ ਜੋ ਗੁਰੂ ਮਾਰਾ ਅਸਾਚੇ ਪਰਸ਼ਈਆ ਪ੍ਰੋਹ ਗਿਆਨ ਦੇ ਪ੍ਰੋਹ ਗਿਆਨ ਦੇ ਨੇਤਰ ਹਨਗੇ ਇਸ ਪ੍ਰਕਾਰ ਅਕਲਪਤ ਪਾਤ ਦਾ ਗਿਆਨ ਜਿਹੜਾ ਗੁਣਾਂ ਦੇਣਾ ਇਹ ਕੇ ਸੰਗੇ ਇਹ ਭਗਤੀ ਰੂਪ ਦਸਤਾਰ सज रही ਹੈ ਇਸ ਪ੍ਰਕਾਰ ਮਾਰਾ ਸਾਦਾ ਗੁਰ ਸ਼ਬਦ ਰੂਪ ਰੂਪ ਹੈ ਸਾਮਰ ਤੱਕ ਪ੍ਰਤੱਖ ਗੁਰੂ ਨੂੰ ਸਦਾਰਨ ਵਾਲਾ ਗੁਰ ਸਤਗੁਰ ਦੀਹਾ ਜਿਉ ਗੁਰੂ ਸਤਗੁਰ ਦੀ ਦੇ ਮਿਰਗੁਣ ਸਰਗੁਣ ਗੁਰ ਸ਼ਬਦ ਰੂਪ ਤੋਂ ਬਿਹਾਰ ਜਾਣੇ ਆ ਜੋ ਸਤਿਗੁਰੂ ਬ੍ਰਹਮ ਦਾ ਉਪਦੇਸ਼ ਦੇਹਾ ਦੇਣ ਵਾਲੇ ਹਨ ਗੁਰ ਰਸਨਾ ਅੰਮ੍ਰਿਤ ਬੂਲ ਦੀ ਗੁਰੂ ਸਾਹਿਬ ਦੀ ਰਸਨਾ ਹੈ ਭਾਈ ਜਦੋਂ ਬਾਣੀ ਪੜੀਦੀ ਹੈ ਗੁਰੂ ਦੀ ਰਸਨਾ ਹੈ ਇਹ ਗੁਰੂ ਸਾਹਿਬ ਦੀ ਰਸਨਾ ਅੰਮ੍ਰਿਤ ਭਰੀ ਹੋਈ ਬ੍ਰਹਮ ਗਿਆਨ ਵਾਲੇ ਬਚਨਾਂ ਨੂੰ ਅੰਮ੍ਰਿਤ ਨਾਮ ਦੇ ਬਚਨਾਂ ਨੂੰ ਅੰਮ੍ਰਿਤ ਪ੍ਰੇਮ ਬਾਰੇ ਬਚਨਾਂ ਨੂੰ ਬੋਲ ਰਹੀ ਹੈ ਹਰ ਨਾਮ ਸੁਹਾਵੀ ਹਰੀ ਦੇ ਨਾਮ ਕਰਕੇ ਸਤਿਗੁਰਾਂ ਦੀ ਰਸਨਾ ਸੋਭਨੀਕ ਹੋ ਰਹੀ ਹੈ ਜਿਨ੍ਹਾਂ ਵੀ ਬਿੱਖੀ ਪਰਮੇਸ਼ਰ ਦੇ ਨਾਮ ਕਰਕੇ ਜੁੜੀ ਹੋਈ ਹੈ ਉਹ ਵੀ ਸੁਹਾਵੀ ਸੋਵਨੀ ਕਾ ਬਾਲ ਗਰਮਾਤ ਤੇ ਸਾੜ ਜੇ ਕੋ ਜਿਨੇ ਸੁਣੋ ਸੇਖਾਂ ਗੁਰ ਮੰਨਿਆ ਜਿਨ੍ਹਾਂ ਸਿੱਖਾਂ ਨੂੰ ਸੁਣ ਕਰਕੇ ਗੁਰੂ ਸਾਹਿਬ ਦੇ ਉਦੇਸ਼ ਦਾ ਮੰਨਣ ਕੀਤਾ ਹੈ ਇੰਨਾ ਭੁੱਖ ਸਭ ਜਾਵੀ ਉਹਨਾਂ ਦੀ ਭੁੱਖ ਜਿਹੜੀ ਆਸਾ ਲੋਕ ਲੋਕ ਪਰ ਲੋਕ ਦੇ ਪਦਾਰਥਾਂ ਦੀ ਖਾਰੀ ਉਹਨਾਂ ਦੀ ਜਾਵੀ ਚਲੀ ਗਈ ਸੀ ਚਲੀ ਜਾਂਦੀ ਹੈ ਚਲੀ ਜਾਵੇਗੀ ਜਿਨ ਗੁਰਮੁਖ ਹਰ ਆਰਾਧੇ ਆ ਜਿਨ੍ਹਾਂ ਗੁਰਮੁਖਾਂ ਦੀ ਸੰਗਤ ਕਰਕੇ ਹਰੀ ਅਕਾਲ ਪੁਰਖ ਨੂੰ ਆਰਾਧਿਆ ਜਲਦੀ ਭਾਵਨਾ ਨਾਲ ਚੇਤੇ ਕੀਤਾ ਹੈ ਇਹ ਸਾਹ ਵੱਡ ਦਾਣ ਉਹ ਬੜੇ ਸ਼ਾਹੂਕਾਰ ਹਨ ਤੇ ਬੜੇ DNA ਹਨ ਚਤਰ ਹਨਗੇ ਬੜੇ ਧਾਮ ਦੇਣ ਵਾਲੇ ਸ਼ਾਹੂਕਾਰ ਹਨ ਸੋ ਬੜੇ ਤਤ ਦੇ ਤੇ ਬ੍ਰਹਮ ਗਿਆਨੀ ਹਨ DNA ਹਨ ਸਾਰਿਆਂ ਦੀ ਘਟਾਂ ਦੀ ਜਾਣਨ ਵਾਲੇ ਹਰ ਕਾ ਮਾਰਗ ਆਖੀ ਐ। ਹਰੀ ਦਾ ਜਿਹੜਾ ਰਸਤਾ ਹੈ ਨਾ ਵਾਹਿਗੁਰੂ ਵੀ ਪ੍ਰਾਪਤੀ ਦਾ ਬ੍ਰਹਮ ਗਿਆਨ ਰੂਪੋ। ਕਹੋ ਕਿਤਬਿਧ ਭਜਾਈ ਐ। ਏ ਸਤਿਗੁਰੂ ਕਹੋ ਕਿਹੜੀ ਤਰੀਕੇ ਨਾਲ ਭਗਤੀ ਸਹਿਬ ਗਿਆਨ ਦੇ ਮਾਰਗੇ ਜਾਣਾ ਕਰੀਏ। ਹਰ ਹਰ ਧੀਰਾ ਨਾਮ ਹੈ। ਜੀ ਬਾਈ ਹਰ ਹਰ ਪਰਮੇਸ਼ਰ ਦਾ ਤੇਰਾ ਕਲਿਆਣ ਕਰਨ ਵਾਲਾ ਸਿੱਖਾ ਪਰਮੇਸ਼ਰ ਦਾ ਹਰ ਹਰ ਨਾਮ ਹੀ ਐ। ਏ ਪਰਮੇਸ਼ਰ ਤੇਰਾ ਸਨਮੁਖ ਬਿਤੀ ਰੱਖਦੇ ਆ ਕੁਤਬ ਨਵਾਬ ਉਹ ਸੁਈ ਜਿਵੇਂ ਜਹਾਜ਼ਾਂ ਚ ਹੁੰਦੀ ਹੈ ਉਹ ਕਿਸੇ ਪਾਸੇ ਜਾਣਾ ਹੋਵੇ ਜਹਾਜ਼ ਸੁਈ ਦਾ ਮੂੰਹ ਜਿਹੜਾ ਹੈ ਉਹ ਧਰੂਵ ਵੱਲ ਰਹਿੰਦਾ ਹੈ ਉਹਨੂੰ ਸੁਈ ਨੂੰ ਕੁਤਬ ਨਾ ਕਹਿੰਦੇ ਉਹ ਕਿਸੇ ਨੂੰ ਉਪਦੇਸ਼ ਦੇਣਾ ਹੋਵੇ ਵਾਹਿਗੁਰੂ ਵਾਲੀ ਨਿਵਾ ਰੱਖਦੇ ਐ ਸੋ ਇਸ ਪ੍ਰਕਾਰ ਕਹਿੰਦੇ ਨੇ हे ਪਰਮੇਸ਼ਰ ਹਰੀ ਸਾਰੇ ਨੂੰ ਹਰੇ ਭਰੇ ਕਰਨ ਵਾਲਾ ਆਪਕਾ ਨਾਮ ਹੈ ਹਰ ਖਰਚ ਲੈ ਜਾਈਏ ਇਹ ਹਰੀ ਤੇਰੇ ਨਾਮ ਦਾ ਖਰਚ ਹਰ ਵਕਤ ਲੈ ਕੇ ਜਾਈਏ ਲੋਕ ਪਰ ਲੋਕ ਵਾਸਤੇ ਜਿਨ ਗੁਰਮੁਖ ਹਰ ਆਰਾਧਿਆ ਜਿਨ੍ਹਾਂ ਗੁਰੂ ਕਾਂ ਦੀ ਸੰਗਤ ਦੁਆਰਾ ਇਹ ਪਰਮੇਸ਼ਰ ਤੇ ਨੂਰਾਧਿਆ ਯਾਦ ਕੀਤੇ ਦਿਲ ਦੀ ਭਾਵਨਾ ਨਾਲ ਸਿ ਸਾਹ ਵੱਡ ਦਾਣੇ ਉਹ ਸ਼ਾਹੂਕਾਰ ਹਨ ਉਹ ਬ੍ਰਹਮ ਗਿਆਨੀ ਸ਼ਾਹੂਕਾਰ ਹਨ ਬڑے ਦਾਣੇ ਹਨ ਘਟਾ ਘਟਾ ਜਾਣਨ ਵਾਲੇ ਗਿਆਤੇ ਹਨ ਦਾਤੇ ਹਨ ਹਾਂ ਸਤਿਗੁਰੂ ਕਉ ਸਦ ਵਾਰਿਆ ਤੁਸੀਂ ਸਭ ਕਈਆਂ ਦਾ ਸ਼ਾ ਨਾ ਹੁੰਦਾ দান ਦੇਣ ਨੂੰ ਦਮੜੀ ਵੀ ਨਹੀਂ ਦੇ ਸਕਦੇ ਸੋ ਬڑے ਦਾਣੇ ਹਨ ਬڑے ਦਾਤੇ ਹਨ দান ਦੇਣ ਵਾਲੇ ਬ੍ਰਹਮ ਗਿਆਨ ਦਾ ਅਤੇ ਦਾਣੇ DNA ਘਟਾਂ ਦੀ ਜਾਣਨ ਵਾਲੇ ਹਨ ਹਾਂ ਸਤਿਗੁਰੂ ਕਹੋ ਸਤਿਬਾਰ ਆ ਜੀ ਤਾਂ ਸਤਿਗੁਰੂ ਨਾਨਕ ਦੇਵ ਜੀ ਤੋਂ ਸੈਂਕੜੇ ਵਾਰੀ ਸਦਾ ਸਦਾ ਵਾਰਨੇ ਜਾਣੇ ਹਨ ਹੋਰ ਬਚਨ ਸਮਾਣੇ ਜੁਨਾ ਗੁਰਾਂ ਦੇ ਬਚਨ ਕਰਕੇ ਅਸੀਂ ਵਾਹਿਗੁਰੂ ਦੇ ਸਰੂਪ ਵਿੱਚ ਸਮਾ ਗਏ ਜੋ ਜੋ ਗੁਰੂ ਸਾਹਿਬ ਦੇ ਬਚਨ ਮੰਨਣਗੇ ਉਹ ਸਾਰੇ ਵਾਹਿਗੁਰੂ ਕੀ ਸਮਾ ਜਾਣਗੇ ਹੁਣ ਦੇ ਸਮਾ ਗਏ ਆ ਅਗਲੇ ਨੂੰ ਸੁਵਾ ਜਾਣਗੇ ਤੂੰ ਠਾਕਰ ਤੂੰ ਸਾਹਿਬ ਤੇ ਮਾਰਾ ਤੂੰ ਪਿੱਛੇ ਵੀ ਠਾਕਰ ਸਵਾਮੀ ਸੀ ਤੇ ਪਤੀ ਪਾਲਣ ਲੈਦ ਕਰਨ ਵਾਲਾ ਹੁਣ ਵਰਤਮਾਨ ਸਹਜੀ ਤੂੰ ਹੀ ਸਾਰਿਆਂ ਦਾ ਸਹਿਬ ਮਾਲਕ ਹਾਂ ਤੂੰ ਹੈ ਮੇਰਾ ਮੀਰਾ بادشاہ ਤੂੰ ਹੀ ਉਹ ਭਿਕਸ਼ਕਾਲ ਦੇ ਜੀ ਮੀਰਾ ਪਾਸ਼ਾ ਮੇਰਾ ਤੂੰ ਹੀ ਹੀ ਹੈ ਹੋਰ ਸਾਡਾ ਕੌਣ ਹੈ ਮਹਾਰਾਜ ਸਾਜੂਗ ਵਿੱਚ ਵੀ ਤੂੰ ਹੀ ਸਵਾਮੀ ਸੀ ਤੂੰ ਹੀ ਮਾਰਾ ਤਰੇਤੇ ਦੁਆਰ ਪਰ ਜਸਾਹਿ ਸੀ ਕਾਲੀ ਗੁਰ ਕੀ ਹੁ ਸਾਡਾ ਤੂੰ ਹੀ ਮੀਰਾ ਪਾਤਸ਼ਾਹ ਹੈ ਤੁਧ ਭਾਵੈ ਤੇਰੀ ਬੰਦ ਇਹ ਐ ਤੂੰ ਭਾ ਜਾਵੇ ਮਾਰੇ ਸਾਡੀ ਸਰਵਾਂ ਤਾਂ ਤੇਰੀ ਬੰਦਗੀ ਭਗਤੀ ਪ੍ਰਾਪਤ ਹੁੰਦੀ ਹੈ ਤੂੰ ਗੁਣੀ ਗਹੀਰਾ ਪ੍ਰਮੇਸ਼ਰ ਤੂੰ ਗੁਣਾ ਦਾ ਗਹੀਰਾ ਸਮੁੰਦਰ ਹੈ ਖਜ਼ਾਨਾ ਹੈ ਸਾਰਿਆਂ ਦਾ ਆਪੇ ਹਰ ਇੱਕ ਰੰਗ ਹੈ ਆਪ ਹੀ ਹਰੀ ਇੱਕ ਰੰਗ ਹੈ ਇੱਕੋ ਹੀ ਰੂਪ ਹੈ ਨਿਰਗੁਣ ਸਰੂਪ ਸੋ ਮੇ ਜੋਤ ਜੋਤ ਹੈ ਸੋ ਜੋਤੀ ਸਰੂਪ ਹੈ ਸਚੇ ਨੰਦਰੂਪੋ ਆਪੇ ਬਹੁ ਰੰਗੀ ਆਪੀ ਬਾੜੇ ਰੰਗਾਂ ਨੂੰ ਸਰਗੁਣ ਸੂਪ ਕਹੋ ਰਾਜ ਸੀ ਤਾਸੀ ਸਾਤ ਰੂਪੇ ਕਿਤੇ ਬਹੁਤ ਰੰਗਾਂ ਦੇ ਸਰੂਪਾਂ ਨੂੰ ਧਾਰਨ ਵਾਲਾ ਹੈ ਅਨਕ ਰੂਪ ਖਿਨ ਮੈਂ ਕੁਦਰਤ ਆਰਦਾ ਬਾੜੇ ਰੰਗਾਂ ਚ ਵਰਦਨ ਸਰਗੁਣ ਸੂਪ ਧਾਰ ਕਰਕੇ ਜੋ ਤਿਸ ਭਾਵੈ ਸੱਚੇ ਹਰ ਇੱਕ ਰੰਗ ਹੈ ਆਪੀ ਬ੍ਰਹਮ ਗਿਆਨੀ ਹੋ ਕੇ ਹਰੀ ਇਕੋ ਇਹਨੰਦ ਸੂਪ ਚ ਜੀਲਨ ਹੋਇਆ ਹੈ ਆਪੀ ਸੰਸਾਰੀ ਹੋ ਕੇ ਬਹੁਤ ਰੰਗਾ ਜੇ ਵੱਖੋ ਵੱਖਰੇ ਸੁਭਾਵਾਂ ਚ ਰੰਗਿਆ ਹੋਇਆ ਹੈ ਨਾਨਾ ਸੁਭਾਵ ਜੀਆਂ ਦੇ ਵੱਖੋ ਵੱਖਰੇ ਜੋ ਤੁਸੀਂ ਭਾਵੈ ਨਾਨਕ ਇਸ ਉਸ ਆਪ ਨੂੰ ਉਹ ਪਰਮੇਸ਼ਰ ਗੁਰੂ ਨਾਨਕ ਦੇਵ ਜੀ ਕਹਿੰਦੇ ਜੋ ਆਪ ਨੂੰ ਪਹੁੰਚਾ ਹੈ ਸਾਹੀ ਗੱਲ ਚੰਗੀ ਅਸੀਂ ਤਾਂ ਉਹੀ ਗੱਲ ਮਾਰਿਆ ਚੰਗੀ ਸਮਝਦੇ ਹਾਂ ਆਜ਼ ਦੀ ਰਿਆਦ ਵੀ ਚੱਲਣ ਦੀ ਪ੍ਰਸੰਤਾ ਹੈ ਆਪ ਵੀ ਕਿਰਪਾ ਕਰੋ ਆਪ ਦੇ ਸ਼ਰੂਪ ਚ ਹਰ ਵਕਤ ਬ੍ਰਤੀ ਲੀਣ ਰਹੇ ਇਵੇਂ ਗੁਰੂ ਸਾਹਿਬ ਨੂੰ ਭਾਈ ਵਾਰੂ ਦੀਆਂ ਕਥਾ ਸੂਬ ਲਖਣ ਵਾਲੀਆਂ ਤੇ ਕਹਾਣੀਆਂ ਤੇ ਕਾਸੀ ਲਖਣ ਵਾਲੀਆਂ ਆਪ ਕਿਰਪਾ ਕਰਕੇ ਸੁਣਾਈਆਂ ਇੱਥੇ ਬਾਈ ਪੌੜੀਆਂ ਵਾਲੇ ਸ਼ਬਦ ਗੁਰੂ ਰਾਜਦਾਸ ਜੀ ਦਾ ਪੂਰਾ ਹੋਇਆ ਅੱਗੇ ਸ਼ਾਮ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸ਼ਬਦ ਆਉਣਗੇ ਆਪੇ ਹਰ ਰੰਗ ਹੈ ਆਪੇ ਬਹੁ ਰੰਗੀ ਜੋ ਕਿਸ ਭਾਗ ਰ ਨਾ ਦਤਾ ਸਾਹਿਬ ਗੱਲ I didn't go